ਗੁਰਮੁਖ ਪਿਆਰਿਓ, ਹਰ ਕੋਈ ਬੰਦਾ ਪ੍ਰਸ਼ਾਦਾ ਛਕਦਾ ਹੈ। ਜ਼ਿੰਦਗੀ ਜਿਉਣ ਲਈ ਬੰਦੇ ਨੂੰ ਰੋਟੀ ਤਾਂ ਖਾਣੀ ਪੈਂਦੀ ਹੈ, ਪਰ ਰੋਟੀ ਖਾਣ ਤੋਂ ਪਹਿਲਾਂ ਅਰਦਾਸ ਕਿਵੇਂ ਕਰੀਏ? ਕਿਹੜੀ ਅਰਦਾਸ ਆ ਜਿਹੜੀ ਮਹਾਂਪੁਰਖ ਕਰਦੇ ਸੀ? ਕਿਹੜੀ ਅਰਦਾਸ ਆ ਜੇ ਅਸੀਂ ਕਰੀਏ ਖਾਧੀ ਹੋਈ ਰੋਟੀ ਵੀ ਰਸ ਬਣ ਜਾਂਦੀ ਆ, ਅੰਮ੍ਰਿਤ ਬਣ ਜਾਂਦੀ ਆ। ਕਿਉਂਕਿ ਹਰ ਚੀਜ਼ ਉਹ ਜਿਹਦੇ ਕਰਨ ਤੋਂ ਪਹਿਲਾਂ ਆਪਾਂ ਅਰਦਾਸ ਕਰੀਏ, ਮਾਲਕ ਦੀ ਬਹੁਤ ਕਿਰਪਾ ਹੋ ਜਾਂਦੀ। ਕਈ ਲੋਕ ਨਾ ਗਲਤੀ ਬਹੁਤ ਵੱਡੀ ਕਰਦੇ ਆ, ਪ੍ਰਸ਼ਾਦਾ ਜਦੋਂ ਮੂਹਰੇ ਆਉਂਦਾ, ਥਾਲੀ ਆਉਂਦੀ ਆ, ਜਦੇ ਹੀ ਛਕਣ ਲੱਗ ਜਾਂਦੇ ਆ, ਸਤਿਨਾਮ ਵਾਹਿਗੁਰੂ ਵੀ ਨਹੀਂ ਕਹਿੰਦੇ। ਪਰ ਇਹਦੀ ਤਾਂ ਬਕਾਇਦਾ ਇੱਕ ਅਰਦਾਸ ਆ, ਹੈ ਵੀ ਛੋਟੀ ਜਿਹੀ ਅਰਦਾਸ, ਕਿਵੇਂ ਕਰਨੀ ਆ ਆਓ ਮਹਾਂਪੁਰਖ ਦੱਸਦੇ ਹੁੰਦੇ ਸੀ। ਕਹਿੰਦੇ ਇੱਕ ਵਾਰ ਕੋਈ ਆਦਮੀ ਉਹਨੇ ਲੈਬੋਰਟਰੀ ਦੇ ਵਿੱਚ ਇਹ ਖਾਣਾ ਜਿਹੜਾ ਹੈ ਟੈਸਟ ਕਰਵਾਇਆ ਸੀ, ਇੱਕ ਅਰਦਾਸ ਕਰਕੇ, ਇੱਕ ਅਰਦਾਸ ਕਰਨ ਤੋਂ ਬਿਨਾਂ। ਉਹਦੇ ਵਿੱਚ ਉਹਨੂੰ ਫਰਕ ਨਜ਼ਰ ਆਇਆ ਸੀ ਕਿ ਤਰਕ ਬੁੱਧੀ ਵਾਲੇ ਲੋਕ ਆ, ਇਹਨਾਂ ਗੱਲਾਂ ਨੂੰ ਮੰਨਦੇ ਨਹੀਂ ਹੈਗੇ। ਪਰ ਗੁਰਮੁਖ ਪਿਆਰਿਓ, ਆਓ ਆਪਾਂ ਸਰਵਣ ਕਰਦੇ ਹਾਂ। ਹੁਣ ਮੰਨ ਲਓ ਘਰ ਵਿੱਚ ਪ੍ਰਸ਼ਾਦਾ ਤਿਆਰ ਹੋ ਗਿਆ, ਤੁਹਾਡੇ ਸਾਹਮਣੇ ਥਾਲੀ ਆ ਗਈ ਆ। ਤੁਸੀਂ ਕੀ ਕਰਨਾ ਹੈ, ਇਹ ਅਰਦਾਸ ਕੰਠ ਕਰ ਲੈਣੀ ਆ। ਹੈ ਵੀ ਬੜੀ ਛੋਟੀ ਜੀ, ਕਿਉਂਕਿ ਆਪਾਂ ਕਈ ਵਾਰ ਕਈ ਚੀਜ਼ਾਂ ਨੂੰ ਜਿਨ੍ਹਾਂ ਨੂੰ ਕੰਠ ਕਰਨਾ ਉਹਨਾਂ ਨੂੰ ਭੁਲਾਈ ਫਿਰਦੇ ਹਾਂ, ਜਿਨ੍ਹਾਂ ਨੂੰ ਭੁੱਲਣਾ ਉਹਨਾਂ ਨੂੰ ਯਾਦ ਕਰੀ ਜਾਂਦੇ ਹਾਂ, ਮਾੜੀਆਂ ਚੀਜ਼ਾਂ ਯਾਦ ਆਈ ਜਾਂਦੀਆਂ। ਤਾਂ ਇਹ ਹੈ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਇਹ ਜਿਹੜੀ ਅਰਦਾਸ ਆ ਤੁਸੀਂ ਕਰਨੀ ਆ। ਇਸ ਤੋਂ ਬਾਅਦ ਇੱਕ ਹੋਰ ਸ਼ਬਦ ਹੈ, ਜੇ ਤੁਸੀਂ ਕੰਠ ਕਰ ਸਕਦੇ ਹੋ, ਨਾਨਕ ਭੁਸਰੀਆਂ ਪਕਾਈਆਂ ਪਾਈਆ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਹੇ। ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਇਹ ਜਿਹੜਾ ਜੈਕਾਰਾ ਹੈ ਉਹ ਹੌਲੀ ਕੁ ਗਜਾ ਦੇਣਾ ਹੈ ਆਪਣੇ ਹੀ ਮਨ ਦੇ ਵਿੱਚ। ਜੇ ਤੁਸੀਂ ਸੰਗਤ ਰੂਪ ਵਿੱਚ ਹੋ ਫਿਰ ਉੱਚੀ ਬੋਲ ਕੇ ਵੀ ਅਰਦਾਸ ਕਰ ਸਕਦੇ ਹੋ ਗੁਰਮੁਖ ਪਿਆਰਿਓ। ਤਾਂ ਦੇਖੋ ਇਹ ਦੋ ਮਿੰਟ ਦੀ ਅਰਦਾਸ ਆ ਸਾਰੀ। ਜੇ ਅਸੀਂ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਇਹ ਕੰਠ ਕਰ ਲਵਾਂਗੇ, ਕਿੱਡੀ ਚੰਗੀ ਗੱਲ ਹੋ ਜਾਏਗੀ, ਗੁਣਾਂ ਨਾਲ ਸਾਡੀ ਸਾਂਝ ਹੋ ਜਾਏਗੀ। ਤੇ ਹੁਣ ਗੁਰਮੁਖ ਪਿਆਰਿਓ, ਇਹ ਜਿਹੜਾ ਪਹਿਲਾ ਸ਼ਬਦ ਹੈ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਦੀ ਅਰਦਾਸ ਦਾ, ਕਾਮ ਕ੍ਰੋਧ ਅਰ ਲੋਭ ਮੋਹ, ਇਹ ਸੁਖਮਨੀ ਸਾਹਿਬ ਦਾ ਪਾਵਨ ਸ਼ਬਦ ਹੈ, ਉਹਦਾ ਇੱਕ ਸ਼ਲੋਕ ਹੈ ਜੀ। ਕੀ ਇਹਦੇ ਅਰਥ ਨੇ? ਹੇ ਪ੍ਰਮਾਤਮਾ, ਮੇਰੇ ਤੇ ਕਿਰਪਾ ਕਰੋ, ਮੇਰਾ ਕਾਮ, ਮੇਰੀ ਕਾਮਨਾ, ਕ੍ਰੋਧ ਗੁੱਸਾ, ਲੋਭ ਲਾਲਚ ਮੋਹ ਤੇ ਹੰਕਾਰ ਦੂਰ ਹੋ ਜਾਵੇ, ਕਿਰਪਾ ਕਰੋ ਮੇਰੇ ਤੇ। ਇਹ ਮਾਲਕ ਅੱਗੇ ਅਰਦਾਸ ਕਰਨੀ ਆ। ਜਿਹੜਾ ਅਹਮੇਵ ਹੈ ਗੁਰਮੁਖ ਪਿਆਰਿਓ, ਇਹ ਖਿਆਲ ਕਿ ਮੈਂ ਵੱਡਾ ਹਾਂ, ਮੇਰੇ ਕੀਤਿਆਂ ਹੀ ਸਭ ਕੁਝ ਹੋ ਰਿਹਾ, ਮੈਂ ਰੋਟੀ ਜਿਹੜੀ ਖਾ ਰਿਹਾ ਇਹ ਆਪਦੇ ਬਲਬੂਤੇ 'ਤੇ ਖਾ ਰਿਹਾ, ਇਹ ਹੰਕਾਰ ਦੂਰ ਹੋ ਜੇ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਕਿਉਂਕਿ ਸਾਡੇ ਅੰਦਰ ਹਉਮੈ ਬਹੁਤ ਆ। ਪਰਮਾਤਮਾ ਜੀ ਕਿਰਪਾ ਕਰੋ, ਇਹ ਮੇਰੀ ਕਾਮ ਚੇਸ਼ਟਾ, ਲਾਲਚ, ਸੰਸਾਰੀ ਮਮਤਾ ਦੂਰ ਹੋ ਜੇ। ਅਗਲੀ ਪੰਕਤੀ ਹੈ, ਕਿਉਂਕਿ ਅਰਥ ਵੀ ਹੋਣੇ ਚਾਹੀਦੇ ਆ ਨਾ ਸਮਝ, ਜੇ ਅਰਥ ਸਮਝ ਹੋਣਗੇ ਆਪਾਂ ਆਪਣੇ ਆਪ ਹੀ ਅਰਦਾਸ ਕਰਨ ਲੱਗ ਜਾਂਗੇ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਬੇਨਤੀ ਕਰਨੀ ਆ, ਹੇ ਗੁਰਦੇਵ ਜੀ ਮੈਂ ਸ਼ਰਨ ਆਇਆ, ਮੇਰੇ 'ਤੇ ਰਹਿਮਤ ਕਰੋ, ਮੇਰੇ 'ਤੇ ਕਿਰਪਾ ਕਰੋ। ਤੇ ਅਗਲਾ ਜਿਹੜਾ ਸ਼ਬਦ ਹੈ, ਨਾਨਕ ਭੁਸਰੀਆਂ ਪਕਾਈਆ ਪਾਈਆ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਹੇ। ਇਹ ਸ਼ਬਦ ਦੇ ਅਰਥ ਕੀ ਆ, ਸਮਝ ਗਏ ਜੀ? ਦੇਖੋ, ਜੇ ਕੋਈ ਮਹਾਰਾਜ ਕਹਿੰਦੇ ਬੰਦਾ ਇੰਨਾ ਗਰੀਬ ਹੋਵੇ ਕਿ ਰਸੋਈ ਵਿੱਚ ਚੌਂਕਾ ਵੀ ਨਾ ਹੋਵੇ, ਬਰਤਨ ਦੀ ਥਾਂ ਵੀ ਨਾ ਹੋਵੇ, ਧਰਤੀ ਉੱਤੇ ਹੀ ਅੰਨ ਪਕਾ ਲਵੇ ਤੇ ਥਾਲੀ ਵਿੱਚ ਰੱਖ ਲਵੇ ਜਾਂ ਹੱਥ 'ਤੇ ਰੱਖ ਕੇ ਹੀ ਪ੍ਰਸ਼ਾਦਾ ਛਕਣ ਲੱਗੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਏ। ਜੇ ਉਹਨਾਂ ਨੇ ਆਪਦੇ ਗੁਰੂ ਨੂੰ ਖੁਸ਼ ਕਰ ਲਿਆ, ਗੁਰੂ ਖੁਸ਼ ਕਿਵੇਂ ਹੋਊਗਾ ਜੇ ਗੁਰੂ ਦੇ ਦੱਸੇ ਰਾਹ ਉੱਤੇ ਤੁਰੂਗਾ ਬੰਦਾ। ਜੇ ਇਸ ਤਰ੍ਹਾਂ ਉਹਨਾਂ ਨੇ ਉਹ ਰੋਟੀ ਜਿਹੜੀ ਬਣਾਈ ਆ, ਭਾਵੇਂ ਉਹ ਰੋਟੀ ਗੁੜ ਵਾਲੀ ਰੋਟੀ ਹੋਵੇ, ਰੋਟ ਹੋਵੇ, ਤੇ ਉਹ ਨਾ ਧਰਤੀ 'ਤੇ ਪਕਾ ਲਿਆ ਹੋਵੇ, ਵਿਚਾਰਿਆਂ ਕੋਲ ਕੋਈ ਤਵਾ ਵੀ ਨਾ ਹੋਵੇ, ਗੈਸ ਸਿਲੰਡਰ ਵੀ ਨਾ ਹੋਵੇ, ਧਰਤੀ ਦਾ ਆਸਰਾ ਲੈ ਕੇ ਤਿਆਰ ਕੀਤੀ ਹੋਵੇ। ਜਿਵੇਂ ਗਰੀਬ ਲੋਕ, ਟੱਪਰੀ ਵਾਸ ਲੋਕ ਇੱਟਾਂ 'ਤੇ ਰੱਖ ਕੇ ਹੀ ਇਹ ਜਿਹੜਾ ਤਵਾ ਸੀ ਬਣਾ ਲੈਂਦੇ ਸੀ ਵਿਚਾਰੇ ਆਪਦਾ। ਤਾਂ ਇੱਦਾਂ ਦੇ ਲੋਕ ਜਿਹੜੇ ਗਰੀਬੀ ਵਿੱਚ ਹੀ ਹੋਣ ਭਾਵੇਂ, ਪਰ ਜੇ ਉਹਨਾਂ ਨੇ ਗੁਰੂ ਨੂੰ ਮਨਾ ਲਿਆ ਭਾਈ, ਗਰੀਬੀ ਵਿੱਚ ਹੀ ਉਹ ਗੁਰੂ ਦੇ ਰਸਤੇ 'ਤੇ ਤੁਰ ਪਏ ਆ, ਤੇ ਗੁਰੂ ਬਹੁਤ ਉਹਨਾਂ ਨੂੰ ਖੁਸ਼ੀ ਦੇਵੇਗਾ। ਉਹ ਰੱਜ ਰੱਜ ਕੇ ਛਕਣਗੇ, ਉਹਨਾਂ ਨੂੰ ਰੋਗ ਵੀ ਨਹੀਂ ਲੱਗੇਗਾ। ਤਾਂ ਇਹ ਜਿਹੜਾ ਪਾਵਨ ਸ਼ਬਦ ਹੈ ਇਹ ਅਸੀਂ ਪੜ੍ਹ ਸਕਦੇ ਹਾਂ। ਜੇ ਤੁਸੀਂ ਇਹ ਵੀ ਨਹੀਂ ਕੰਠ ਕਰ ਸਕਦੇ ਤਾਂ ਇੱਕ ਸ਼ਬਦ ਜਿਹੜਾ ਹੋਰ ਆ, ਸੌਖਾ ਹੀ ਸਹਿਜੇ ਹੀ ਕੰਠ ਹੋ ਜਾਵੇਗਾ। ਉਹ ਇੱਕ ਪੰਕਤੀ ਹੈ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇੰਨੀ ਪੰਕਤੀ ਤੁਸੀਂ ਕਹਿ ਸਕਦੇ ਹੋ, ਤੂੰ ਦਾਤਾਂ ਦੇਣ ਵਾਲਾ ਵਾਹਿਗੁਰੂ ਹੈ, ਤੇਰਾ ਦਿੱਤਾ ਹੀ ਅਸੀਂ ਖਾਂਦੇ ਹਾਂ। ਇਹਨੂੰ ਪੰਜ ਵਾਰੀ ਕਹਿ ਦਿਓ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਭਾਵੇਂ ਸ਼ਬਦ ਵੱਡਾ ਹੈ, ਪਰ ਇੰਨਾ ਵੀ ਜੇ ਅਸੀਂ ਪੜ੍ਹ ਲਾਂਗੇ, ਕਈ ਮਹਾਂਪੁਰਖ ਕਈ ਬਚਨ ਕਰਿਆ ਕਰਦੇ ਆ। Baba Nand Singh Ji Nanaksar Kalera Wale ਕਹਿੰਦੇ ਹੁੰਦੇ ਸੀ, ਭਾਈ ਸ਼ੁਕਰ ਕਰੀਏ ਮਾਲਕ ਦਾ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਕਈਆਂ ਨੂੰ ਪ੍ਰਸ਼ਾਦਾ ਮਿਲਦਾ ਹੀ ਨਹੀਂ। ਗੁਰੂ ਘਰੋਂ ਜੇ ਆਪਾਂ ਪ੍ਰਸ਼ਾਦਾ ਛਕਦੇ ਹਾਂ, ਬਾਬਾ ਨੰਦ ਸਿੰਘ ਜੀ ਕਹਿੰਦੇ ਇੱਕ ਪ੍ਰਸ਼ਾਦਾ ਛਕ ਸਿੱਖਾ, ਗੁਰੂ ਘਰ ਸਭ ਦਾ ਸਾਂਝਾ ਹੈ, ਕੋਈ ਸ਼ੱਕ ਨਹੀਂ, ਪਰ ਨਾਲ ਇੱਕ ਪਾਠ ਜਪਜੀ ਸਾਹਿਬ ਦਾ ਵੀ ਕਰਕੇ ਆਈ।
ਸੇਵਾ ਵੀ ਕਰਕੇ ਆਈਂ। ਕਈ ਗੁਰਦੁਆਰਾ ਸਾਹਿਬ ਜਾਂਦੇ ਆ, ਮਾਫ ਕਰਨਾ, ਪ੍ਰਸ਼ਾਦਾ ਛਕਦੇ, ਚਲੋ ਸੰਗਤ ਨਹੀਂ ਛਕਣਾ, ਗੱਲ ਇਹ ਨਹੀਂ, ਪਰ Baba Nand Singh Ji Nanaksar ਕਲੇਰਾਂ ਵਾਲੇ ਮਹਾਂਪੁਰਖਾਂ ਦਾ ਵਚਨ ਆ ਭਾਈ, ਇੱਕ ਪ੍ਰਸ਼ਾਦਾ ਤੇ ਇੱਕ ਪਾਠ ਜਪਜੀ ਸਾਹਿਬ ਦਾ। ਜੇ ਕੋਈ ਬੰਦਾ ਇੱਦਾਂ ਕਰ ਲਵੇ, ਇੰਨਾ ਨੇਮ ਬਣ ਜਾਵੇਗਾ ਉਹਦਾ, ਇਤਨਾ ਨੇਮੀ ਹੋ ਜਾਏਗਾ, ਕਦੇ ਵੀ ਉਹਨੂੰ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਜਿਹੜਾ ਹੈ, ਬਿਪਤਾ ਰੁਕਾਵਟਾਂ ਉਹਦੀ ਜ਼ਿੰਦਗੀ 'ਚ ਨਹੀਂ ਆਉਣਗੀਆਂ। ਜੇ ਆਉਣਗੀਆਂ, ਉਹਦਾ ਸਬਰ ਏਡਾ ਵੱਡਾ ਹੋ ਜਾਏਗਾ, ਉਹਨਾਂ ਨੂੰ ਜਰ ਲਵੇਗਾ। ਖਿਆਲ ਕਰਨਾ। ਕਈ ਵਾਰੀ ਗੁਰੂ ਕੇ ਲੰਗਰਾਂ ਵਿੱਚ ਜਾਂਦੇ ਹਾਂ ਆਪਾਂ, ਸਾਰੇ ਕਹਿ ਦਿੰਦੇ ਪ੍ਰਸ਼ਾਦਾ ਬੜਾ ਸਵਾਦੀ ਆ ਜੀ। ਉਹ ਨਾਮ ਜਪ ਜਪ ਕੇ ਸੰਗਤਾਂ ਨੇ ਪ੍ਰੇਮ ਦੀ ਭਾਵਨਾ ਨਾਲ ਬਣਾਇਆ ਹੁੰਦਾ, ਸ਼ਰਧਾ ਹੁੰਦੀ ਆ, ਸਵਾਦ ਸਵਾਦ ਵਿੱਚ ਵੱਧ ਪ੍ਰਸ਼ਾਦਾ ਛਕਿਆ ਜਾਂਦਾ, ਪਰ ਨਾਮ ਕਿੰਨਾ ਜਪਿਆ, ਸਿਮਰਨ ਕਿੰਨਾ ਕੀਤਾ ਹੈ, ਇਹਨਾਂ ਗੱਲਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਜੀ। ਹੁਣ ਜਿਹੜੇ ਲੋਕਾਂ ਦਾ ਸੁਭਾਅ ਹੀ ਹੋਰ ਬਣ ਗਿਆ, ਮਨੁੱਖ ਦੀ ਪੈਸਾ ਕਮਾਉਣ ਦੀ ਜਿਹੜੀ ਹਵਸ ਆ ਨਾ, ਉਹਨੇ ਕੀ ਕੀਤਾ ਹੈ, ਬੜਾ ਹੀ ਨੁਕਸਾਨ ਕੀਤਾ ਹੈ। ਉਹਦੇ ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਨ ਮੀਤ, ਨਾਨਕ ਮੂਰਤ ਚਿੱਤਰ ਜਿਉ ਛਾੜਤ ਨਾਹਨ ਪੀਤ। ਬੰਦੇ ਦੀ ਹਵਸ ਨੇ ਪਹਾੜਾਂ ਨੂੰ ਗੰਜਾ ਕਰ ਦਿੱਤਾ ਹੈ। ਤੇ ਜਦੋਂ ਪਹਾੜਾਂ ਵਿੱਚ ਮੀਂਹ ਪੈਂਦਾ, ਉਹ ਮੀਂਹ ਨੂੰ ਸਾਂਭਣ ਵਾਲੇ ਜੰਗਲ ਨਾ ਹੋਣ ਕਾਰਨ ਕੁਝ ਘੰਟਿਆਂ ਵਿੱਚ ਹੀ ਮੀਂਹ ਦਾ ਪਾਣੀ ਹੜ੍ਹਾਂ ਦੇ ਰੂਪ ਵਿੱਚ ਮੈਦਾਨਾਂ 'ਚ ਆ ਜਾਂਦਾ ਹੈ। ਹੋਇਆ ਤਾਂ ਬੰਦੇ ਦੀ ਸੋਚ ਨਾਲ ਬਹੁਤ ਕੁਝ ਆ। ਜੇ ਬੰਦਾ ਬੰਦੇ ਨੇ ਹਵਸ ਦਿਖਾਈ, ਕੁਦਰਤ ਦਾ ਨੁਕਸਾਨ ਕੀਤਾ, ਤੇ ਨੁਕਸਾਨ ਉਦੋਂ ਹੀ ਕੀਤਾ ਜਦੋਂ ਸ਼ੁਕਰ 'ਚ ਨਹੀਂ ਆਇਆ। ਹੁਣ ਜੇ ਆਪਾਂ ਪਲ ਪਲ ਸ਼ੁਕਰ ਮਨਾਵਾਂਗੇ ਵਾਹਿਗੁਰੂ ਦਾ, ਦਾਤੇ ਦਾ, ਦਾਤਾਂ ਦੇਣ ਵਾਲੇ ਦਾ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਇਹ ਕਰਿਆ ਕਰੋ ਜ਼ਰੂਰ, ਜਿਹੜੀ ਆਪ ਜੀ ਨੂੰ ਸ਼ਬਦ ਦੱਸੇ ਆ। ਇਹ ਕੋਈ ਆਪਣੇ ਮੇਰੇ ਸ਼ਬਦ ਨਹੀਂ ਹਨ ਸੰਗਤ ਜੀ, ਇਹ ਗੁਰਬਾਣੀ ਮਹਾਂਪੁਰਖਾਂ ਦੁਆਰਾ ਦੱਸੀ ਜੁਗਤੀ ਆ। ਜੇ ਕੋਈ ਇਹ ਸ਼ਬਦ ਕੰਠ ਕਰ ਲਵੇ, ਜਦੋਂ ਤੁਸੀਂ ਵੈਸੇ ਵੀ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਕਰੋਗੇ, ਉਦੋਂ ਤੁਹਾਡੇ ਬੱਚੇ ਤੁਹਾਡੇ ਵੱਲ ਵੇਖਣਗੇ, ਤੁਹਾਡਾ ਸਤਿਕਾਰ ਵੀ ਵੱਧ ਜਾਵੇਗਾ। ਮੱਲੋ ਮੱਲੀ ਕਰਕੇ ਦੇਖੋ ਇਹ ਚੀਜ਼ਾਂ, ਤੁਸੀਂ ਗੁਣਾਂ ਨਾਲ ਸਾਂਝ ਕਰੋਗੇ, ਲੋਕ ਪਿਆਰ ਕਰਨਗੇ। ਔਗਣ ਹੋਣਗੇ, ਔਗਣਾਂ ਨੂੰ ਤਾਂ ਸਾਰੇ ਨਫ਼ਰਤ ਕਰਦੇ ਆ। ਤਾਂ ਜੋ ਆਸੇ-ਪਾਸੇ ਵਰਤਾਰਾ ਹੋ ਰਿਹਾ ਸਮਾਜ ਦੇ ਵਿੱਚ, ਅੱਜ ਕੱਲ੍ਹ ਦੇ ਜਿਹੜੇ ਲੋਕ ਆ ਬਹੁਤ ਪਦਾਰਥਵਾਦੀ ਹੋ ਚੁੱਕੇ ਆ, ਉਹਨਾਂ ਅੰਦਰ ਲਾਲਚ ਆ। ਕੁੰਭ ਦਾ ਮੇਲਾ ਬਾਰਾਂ ਸਾਲ ਬਾਅਦ ਆਉਂਦਾ, ਪਰ ਲੋਭ ਦਾ ਮੇਲਾ ਰੋਜ਼ ਹੀ ਲੱਗਦਾ ਹੈ। ਇਹਨਾਂ ਚੀਜ਼ਾਂ ਤੋਂ ਪਾਸੇ ਹਟ ਕੇ ਗੁਣਾਂ ਨਾਲ ਸਾਂਝ ਕਰ ਲਈਏ ਜੀ। ਜਿਸ ਜੀਵਨ ਵਿੱਚ ਸਹਿਜ ਹੁੰਦਾ ਹੈ, ਜਿਸ ਜੀਵਨ ਦੇ ਵਿੱਚ ਸਬਰ ਹੁੰਦਾ ਹੈ, ਤਾਂ ਉੱਥੇ ਭਾਈ ਦੇਵਤੇ ਰਹਿੰਦੇ ਪ੍ਰਤੀਤ ਹੁੰਦੇ ਆ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਪਾਰ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਮੈਂ ਆਪਦੇ ਗੁਰੂ ਤੋਂ ਸਦਕੇ ਜਾਨਾ, ਜਿਹਨੇ ਸਾਨੂੰ ਰੋਟੀ ਖਾਣ ਤੋਂ ਪਹਿਲਾਂ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਕਰਨੀ ਸਿਖਾਈ ਤੇ ਸਾਨੂੰ ਦੇਵਤਿਆਂ ਵਰਗਾ ਬਣਾ ਦਿੱਤਾ, ਕਿਉਂਕਿ ਅੰਨ ਵੀ ਇੱਕ ਦੇਵਤਾ ਹੀ ਆ।
ਭੋਜਨ ਦੀ ਬੁਰਕੀ ਅੰਦਰ ਜਾਂਦੀ ਆ, ਮਿੱਝ ਬਣਦੀ ਆ, ਮਾਸ ਬਣਦੀ ਆ, ਖਾ ਕੇ ਅਸੀਂ ਸ਼ੁਕਰਾਨਾ ਕਰਦੇ ਹਾਂ। ਤਾਂ ਇਹ ਗੱਲਾਂ ਸਦਾ ਹੀ ਯਾਦ ਰੱਖਣੀਆਂ ਨੇ ਜੀ। ਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ ਲੈਣ। ਧੰਨ ਧੰਨ Baba Nand Singh Ji Nanaksar Kalera Wale, ਜਿਨ੍ਹਾਂ ਨੇ ਗੁਰੂ ਕੇ ਲੰਗਰਾਂ ਵਿੱਚ ਪ੍ਰਸ਼ਾਦਾ ਛਕਣਾ ਕਿਵੇਂ ਆ, ਵਿਧੀ ਕੀ ਆ, ਕਿਵੇਂ ਇਹ ਜਿਹੜਾ ਛਕਿਆ ਪ੍ਰਸ਼ਾਦਾ ਰਸ ਬਣੇ, ਜਿਨ੍ਹਾਂ ਨੇ ਜਪਜੀ ਸਾਹਿਬ ਦੇ ਨਾਲ ਸਾਨੂੰ ਜੋੜ ਦਿੱਤਾ, ਐਸੇ ਮਹਾਂਪੁਰਖਾਂ ਨੂੰ ਸਜਦਾ ਹੈ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।